Hello friends, welcome on ax study channel. ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਜੀਓਗ੍ਰਾਫੀ ਬਾਰੇ, ਹੜੱਪਾ ਸੱਭਿਅਤਾ ਬਾਰੇ, ਜੋ ਕਿ ਉਹਨਾਂ ਦੇ ਆਪਾਂ ਐਮ ਸੀ ਕਿਊ ਕਿਊ ਆਈ ਜੋ ਕਿ ਅੱਜ ਆਪਾਂ ਡਿਸਕਸ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਪ੍ਰਾਈਵੇਟ ਜਾਂ ਸਰਕਾਰੀ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ ਜਾਂ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਬੈਲ ਆਈਕਨ ਤੇ ਆਲ ਨੋਟੀਫਿਕੇਸ਼ਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦੇਣਾ। ਹਾਂਜੀ, ਹੁਣ ਅਸੀਂ ਚੱਲਦੇ ਹਾਂ ਅੱਜ ਦੇ ਫਸਟ ਕੁਐਸਚਨ ਦੇ ਉੱਪਰ। ਸਭ ਤੋਂ ਪਹਿਲਾਂ ਮਨੁੱਖ ਕਿਹੜੀ ਗਤੀਵਿਧੀ ਕਰਦਾ ਸੀ? ਫਸਟ ਖੇਤੀ, ਸੈਕਿੰਡ ਜੰਗਲਾਂ ਦੀ ਸਫਾਈ, ਥਰਡ ਸ਼ਿਕਾਰ, ਫੋਰਥ ਮਹਿਲ ਬਣਾਉਂਦਾ ਸੀ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ, ਸ਼ਿਕਾਰ ਕਰਦਾ ਸੀ। ਭੀਮਬੇਟਕਾ ਗੁਫਾਵਾਂ ਕਿਹੜੇ ਰਾਜ ਵਿੱਚ ਪਾਈਆਂ ਜਾਂਦੀਆਂ ਹਨ? First Uttar Pradesh, second Jharkhand, third Madhya Pradesh, fourth Bihar. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ, ਮੱਧ ਪ੍ਰਦੇਸ਼ ਦੇ ਵਿੱਚ। ਪੱਥਰ ਯੁੱਗ ਵਿੱਚ ਲੋਕ ਕਿਸ ਤਰ੍ਹਾਂ ਦੇ ਹਥਿਆਰ ਵਰਤਦੇ ਸਨ? ਫਸਟ ਲੋਹੇ ਦੇ, ਸੈਕਿੰਡ ਪੱਥਰ ਦੇ, ਥਰਡ ਤਾਂਬੇ ਦੇ, ਫੋਰਥ ਸੋਨੇ ਦੇ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ, ਪੱਥਰ ਦੇ। ਸਭ ਤੋਂ ਪਹਿਲੀ ਫਸਲ ਕਿਹੜੀ ਉਗਾਈ ਗਈ ਸੀ? ਫਸਟ ਚਾਵਲ, ਸੈਕਿੰਡ ਕਣਕ, ਥਰਡ ਮੱਕੀ, ਫੋਰਥ ਗੰਨਾ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ, ਕਣਕ। ਲੋਕ ਸਥਾਈ ਨਿਵਾਸੀ ਕਦੋਂ ਬਣੇ? ਫਸਟ ਜਦੋਂ ਉਹਨਾਂ ਨੇ ਪਾਣੀ ਖੋਜਿਆ, ਸੈਕਿੰਡ ਜਦੋਂ ਉਹਨਾਂ ਨੇ ਲੋਹਾ ਵਰਤਣਾ ਸਿੱਖਿਆ, ਥਰਡ ਜਦੋਂ ਉਹਨਾਂ ਨੇ ਖੇਤੀਬਾੜੀ ਸ਼ੁਰੂ ਕੀਤੀ, ਫੋਰਥ ਜਦੋਂ ਉਹਨਾਂ ਨੇ ਪਹਾੜ ਚੜ੍ਹਨੇ ਸਿੱਖੇ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ, ਜਦੋਂ ਉਹਨਾਂ ਨੇ ਖੇਤੀਬਾੜੀ ਸ਼ੁਰੂ ਕੀਤੀ ਸੀ। ਹੜੱਪਾ ਸੱਭਿਆਚਾਰ ਕਿੰਨੇ ਸਾਲ ਪੁਰਾਣਾ ਮੰਨਿਆ ਜਾਂਦਾ ਹੈ? ਫਸਟ ਹਜ਼ਾਰ ਸਾਲ, ਸੈਕਿੰਡ ਦੋ ਹਜ਼ਾਰ ਸਾਲ, ਥਰਡ ਤਿੰਨ ਹਜ਼ਾਰ ਸਾਲ, ਫੋਰਥ ਪੰਤਾਲੀ ਸੌ ਸਾਲ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਡੀ, ਪੰਤਾਲੀ ਸੌ ਸਾਲ। ਹੜੱਪਾ ਦੇ ਲੋਕ ਘਰ ਕਿੰਨਾਂ ਦੇ ਬਣਾਉਂਦੇ ਸਨ? ਫਸਟ ਲੱਕੜ ਦੇ, ਸੈਕਿੰਡ ਇੱਟਾਂ ਦੇ, ਥਰਡ ਪੱਥਰ ਦੇ, ਫੋਰਥ ਮਿੱਟੀ ਦੇ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ, ਇੱਟਾਂ ਦੇ ਘਰ ਬਣਾਉਂਦੇ ਸਨ। ਸਭ ਤੋਂ ਪਹਿਲਾ ਪਸ਼ੂ ਕਿਹੜਾ ਪਾਲਿਆ ਗਿਆ ਸੀ? ਫਸਟ ਘੋੜਾ, ਸੈਕਿੰਡ ਬੱਕਰੀ, ਥਰਡ ਕੁੱਤਾ, ਫੋਰਥ ਗਾਂ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਸੀ, ਕੁੱਤਾ, ਜੋ ਕਿ ਸਭ ਤੋਂ ਪਹਿਲਾਂ ਪਾਲਿਆ ਗਿਆ ਸੀ। ਪੱਥਰ ਯੁੱਗ ਦੇ ਲੋਕ ਆਪਣਾ ਜੀਵਨ ਕਿਵੇਂ ਬਤੀਤ ਕਰਦੇ ਸਨ? ਫਸਟ ਸ਼ਿਕਾਰ ਤੇ ਫਲ ਖਾ ਕੇ, ਸੈਕਿੰਡ ਖੇਤੀ ਕਰਕੇ, ਥਰਡ ਵਪਾਰ ਕਰਕੇ, ਫੋਰਥ ਨੌਕਰੀ ਕਰਕੇ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਏ, ਸ਼ਿਕਾਰ ਤੇ ਫਲ ਖਾ ਕੇ ਆਪਣਾ ਜੀਵਨ ਬਤੀਤ ਕਰਦੇ ਸਨ। ਹੜੱਪਾ ਵਾਸੀਆਂ ਦੇ ਮੁੱਖ ਪੇਸ਼ੇ ਕੀ ਸਨ? ਫਸਟ ਸੈਨਾ, ਸੈਕਿੰਡ ਖੇਤੀ ਅਤੇ ਹੱਥ ਕਲਾ, ਥਰਡ ਵਿੱਦਿਆ, ਫੋਰਥ ਸ਼ਿਕਾਰ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ, ਖੇਤੀ ਅਤੇ ਹੱਥ ਕਲਾ।